ਦੇਖੋ, ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ। ਜਿਸ ਮਿਨਿਸਟਰ ਤੇ ਇਲਜ਼ਾਮ ਲੱਗੇ, ਉਹਦੇ ਵੀ ਗਾਂਹ ਪਰਿਵਾਰ ਨੇ, ਬੱਚਿਆਂ ਨੂੰ, ਬੇਟੀਆਂ ਨੂੰ, ਕਿਸੇ ਨੂੰ ਐਮਬੈਰਸ ਨਹੀਂ ਕਰਨਾ ਚਾਹੁੰਦਾ ਪਰਿਵਾਰ ਨੂੰ। ਸੀਐਮ ਸਾਹਿਬ ਇਸ ਵੀਡੀਓ ਨੂੰ, ਆਬਜੈਕਸ਼ਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਿਨਿਸਟਰ ਨੂੰ ਡਿਸਮਿਸ ਕਰਨ ਕਿ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ। ਤੂੰ ਕਹਿੰਦਾ ਮਾਫੀ ਮੰਗ ਲੈਂਦੇ ਆ। ਮੈਂ ਭਰਾ, ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ। ਪਹਿਲਾਂ ਲਾਲ ਚੰਦ ਕਟਾਰੂ ਚੱਕ ਦੀ ਵੀਡੀਓ ਆਈ। ਮੈਂ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਆ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ। ਮੈਨੂੰ ਪਤਾ, ਉਹਨਾਂ ਨੂੰ ਪਤਾ ਹੈ ਵੀਡੀਓ ਕੀਹਦੀ ਹੈ, ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣ ਦੇ। ਇਹ ਪੀੜਤਾ ਜੀ ਦਾ ਸ਼ੋਸ਼ਣ ਹੋਇਆ, ਉਹਨੂੰ ਥ੍ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ। ਇੰਡੀਪੈਂਡੈਂਟ ਇਨਕੁਆਇਰੀ, ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਹੈ, ਬਲਕਾਰ ਸਿੰਘ ਦੀ, ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ। ਤੁਹਾਨੂੰ ਯਾਦ ਹੋਣਾ, ਅੱਜ ਤੋਂ ਤਿੰਨ ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸਾਂ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਆਬਜੈਕਸ਼ਨੇਬਲ ਵੀਡੀਓ ਇੱਕ ਮਿਨਿਸਟਰ ਸਾਹਿਬ ਦੀ ਮੇਰੇ ਕੋਲ ਆਈ ਹੈ, ਜਿਹੜੀ ਮੈਂ ਕਿਸੇ ਹਾਲਾਤ 'ਚ ਵੀ ਜਨਤਕ ਨਹੀਂ ਕਰ ਸਕਦਾ ਸੀ। ਕਈ ਪ੍ਰੈਸ ਵਾਲੇ ਵੀਰਾਂ ਨੇ ਉਸ ਦਿਨ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ। ਮੈਂ ਵੀ ਆਪਦੀ ਜ਼ਿੰਮੇਵਾਰੀ ਸਮਝਦਾ ਔਰ ਇਹ ਜਿਹੀ ਵੀਡੀਓ ਪਬਲਿਕ ਡੋਮੇਨ 'ਚ ਆਵੇ, ਇਹ ਮੈਂ ਠੀਕ ਨਹੀਂ ਸਮਝਦਾ। ਔਰ ਇਸੇ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ 'ਚੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ, ਭਗਵੰਤ ਮਾਨ ਨੂੰ, ਕਿ ਮੈਂ ਇਹ ਆਬਜੈਕਸ਼ਨੇਬਲ ਵੀਡੀਓ ਜੋ ਮੇਰੇ ਕੋਲ ਆਈ ਹੈ, ਮੈਂ ਤੁਹਾਨੂੰ ਦੇਣਾ ਚਾਹੁੰਦਾ। ਮੈਂ ਚੀਫ ਮਿਨਿਸਟਰ ਦੇ ਘਰ ਫੋਨ ਵੀ ਕੀਤਾ, ਦੋ ਸੱਤ ਚਾਰ ਇੱਕ ਤਿੰਨ ਦੋ ਦੋ ਮੈਨੂੰ ਜੋ ਨੰਬਰ ਯਾਦ ਆਉਂਦਾ ਐਗਜ਼ੈਕਟਲੀ। ਜਿਹਨੇ ਫੋਨ ਚੁੱਕਿਆ, ਉਸ ਆਪਰੇਟਰ ਨੇ ਮੈਨੂੰ ਕਿਹਾ ਕਿ ਤੁਸੀਂ ਲਾਈਵ ਸੁਣਿਆ ਕਿ ਸੀਐਮ ਸਾਹਿਬ ਅੰਦਰ ਹੈ, ਅਸੀਂ ਗੱਲ ਕਰਾਉਂਦੇ ਆ। ਮਗਰ ਜਦ ਸੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਫੋਨ ਆਇਆ, ਅਖੀਰ 'ਚ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ, ਮੈਂ ਗੱਲ ਨਹੀਂ ਕਰਨਾ ਚਾਹੁੰਦਾ। ਆਪਰੇਟਰ ਮੈਨੂੰ ਕਹਿੰਦਾ ਸੀਐਮ ਸਾਹਿਬ ਹੈ ਨਹੀਂ। ਹੁਣ ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ ਆਪਰੇਟਰ ਨੂੰ ਨਾ ਪਤਾ ਹੋਵੇ ਕਿ ਸੀਐਮ ਅੰਦਰ ਹੈ ਘਰ ਦੇ ਕਿ ਸੀਐਮ ਬਾਹਰ ਹੈ?
ਆਪਰੇਟਰ ਨੂੰ ਪਤਾ ਸੀ, ਮਗਰ ਆਪਰੇਟਰ 'ਚ ਇੰਨੀ ਹਿੰਮਤ ਨਹੀਂ ਕਿ ਉਹ ਗੱਲ ਕਰਾ ਦਿੰਦਾ। ਮੇਰਾ ਮਕਸਦ ਕੀ ਸੀ? ਦੇਖੋ, ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ। I do not want to embarrass anyone. ਹਾਂ, ਮਗਰ ਮੇਰੀ ਵੀ ਐਜ਼ ਅ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ, ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ, ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂ, ਕਿਉਂਕਿ ਉਹਨਾਂ ਦੇ ਵੀ ਜਿਸ ਮਿਨਿਸਟਰ ਤੇ ਇਲਜ਼ਾਮ ਲੱਗੇ, ਉਹਦੇ ਵੀ ਗਾਂਹ ਪਰਿਵਾਰ ਨੇ। ਮੈਂ ਉਹਨਾਂ ਦੇ ਬੱਚਿਆਂ ਨੂੰ, ਬੇਟੀਆਂ ਨੂੰ, ਕਿਸੇ ਨੂੰ ਐਮਬੈਰਸ ਨਹੀਂ ਕਰਨਾ ਚਾਹੁੰਦਾ, ਪਰਿਵਾਰ ਨੂੰ। ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ, ਆਬਜੈਕਸ਼ਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਿਨਿਸਟਰ ਨੂੰ ਡਿਸਮਿਸ ਕਰਨ, ਉਸ ਪੀੜਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ। ਮਗਰ ਅਖੀਰ 'ਚ ਹੋਇਆ ਕੀ ਕਿ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ, ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕਿ ਭਾਈ ਇਹ ਵੀਡੀਓ ਤੁਸੀਂ ਲੈ ਲਓ ਤੇ ਕਾਰਵਾਈ ਕਰ ਲਓ, because we are can only bring it to the notice of the chief minister, ਕਿ ਜੇ ਸ਼ਾਇਦ ਉਹਨਾਂ ਦੇ ਨੋਟਿਸ 'ਚ ਨਾ ਹੋਵੇ। ਕਾਰਵਾਈ ਕਰਨੀ, ਐਕਸ਼ਨ ਕਰਨਾ, ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ, ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ। ਉਹਨਾਂ ਅਨਮੋਲ ਹੀਰਿਆਂ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ। ਮਗਰ ਉਸ ਤੋਂ ਬਾਅਦ ਹੋਇਆ ਕੀ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ। ਜਦੋਂ ਵੇਖਿਆ ਕਿ ਟਾਰਗੇਟ ਕੀਤਿਆਂ ਥ੍ਰੈਟ ਆਈ, ਹਰ ਤਰੀਕੇ ਦੇ ਉਹਨਾਂ ਨੇ ਹਥਕੰਡੇ ਅਪਣਾਏ, ਜਦੋਂ ਵੇਖਿਆ ਕਿ ਨਹੀਂ ਮੰਨਦਾ, ਫਿਰ ਮਿੰਨਤਾਂ ਤੇ ਹੋ ਗਏ। ਔਰ ਮੈਂ ਉਹਨੂੰ ਕਿਹਾ, ਭਾਈ ਮੇਰੇ ਤੋਂ ਨਾ, ਮੈਨੂੰ ਕਹਿੰਦਾ ਮਾਫੀ ਮੰਗ ਲੈਂਦੇ ਆ। ਮੈਂ ਭਰਾ, ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ, ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ। ਮੁੱਦਾ ਸਿਰਫ ਇੰਨਾ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਇੱਕ ਰਿਸਪੌਂਸਿਬਲ ਪੋਜੀਸ਼ਨ 'ਚ ਬੈਠੇ ਹੋ। ਗੱਲ aam aadmi party ਬਦਲਾਵ ਦੀ ਕਰਦੀ ਹੈ, ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਲਾਉਂਦੀ ਹੈ, ਪੱਗ ਦਾ ਰੰਗ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਪੱਗ ਦਾ ਰੰਗ ਦਾ ਨਾਲ ਸਹਾਰਾ ਲੈ ਕੇ ਉਹ ਰੰਗ ਬੰਨ੍ਹਦੇ ਆ, ਮਗਰ ਅੰਦਰ ਉਸ ਕਿੰਨੀ ਬੇਈਮਾਨੀ ਭਰੀ ਹੈ। ਇਸ ਗੱਲ ਤੋਂ ਡਾਕਟਰ ਚੀਮਾ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਕਿ ਪਹਿਲਾਂ ਲਾਲ ਚੰਦ ਕਟਾਰੂ ਚੱਕ ਦੀ ਵੀਡੀਓ ਆਈ, ਉਸ ਵੀਡੀਓ ਨੂੰ ਸੀਐਮ ਨੂੰ ਭੇਜਤਾ। ਸੀਐਮ ਸਾਹਿਬ ਨੇ ਕੀ ਕੀਤਾ? ਇਨਸਟੈਡ ਆਫ ਉਸ ਨੌਜਵਾਨ ਜਿਹਨੂੰ ਨੌਕਰੀ ਦਾ ਝਾਂਸਾ, ਦੇ ਕੇ ਇਹ ਵੀਡੀਓ, ਉਹਦੇ ਨਾਲ ਇਹ ਜੁਰਮ ਹੁੰਦਾ ਰਿਹਾ, ਸ਼ੋਸ਼ਣ ਹੁੰਦਾ ਰਿਹਾ। ਇਨਸਟੈਡ ਆਫ ਉਹ ਪੀੜਤਾ ਦੇ ਮਦਦ ਮਦਦ ਤੇ ਆਉਣ ਦੀ ਜਗ੍ਹਾ ਉਸ ਮਿਨਿਸਟਰ ਨੂੰ ਇੱਕ ਐਸਆਈਟੀ ਬਣਾਈ ਔਰ ਉਸ ਐਸਆਈਟੀ ਨੇ ਕਲੀਨ ਚਿੱਟ ਦਿੱਤੀ। ਉਹ ਦੋ ਮਹੀਨੇ ਤਾਂ ਬੰਦਾ ਭੱਜਿਆ ਰਿਹਾ, ਅਖੀਰ 'ਚ ਉਹਨੇ ਸਟੇਟ ਦੇ ਕਾਬੂ ਆਈ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਿਤਾ ਨਹੀਂ, ਕੰਪਲੇਂਟ ਵਿਡਰਾ ਹੋ ਗਈ। ਚਲੋ ਵਿਡਰਾ ਸੌ ਵਾਰੀ ਹੋ ਗਈ, ਸਰਕਾਰਾਂ ਬਦਲਣੀਆਂ ਨਹੀਂ। ਜਿਨ੍ਹਾਂ ਅਫਸਰਾਂ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ, ਜਵਾਬਦੇਹੀ ਤਾਂ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ। ਸੇਮ ਵੇ ਅੱਜ ਉਸ ਤੋਂ ਬਾਅਦ ਆਹ ਕੇਸ ਸਾਹਮਣੇ ਆਇਆ ਔਰ ਮੈਂ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਹੈ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ, ਉਹਨਾਂ ਨੂੰ ਪਤਾ ਹੈ ਵੀਡੀਓ ਕੀਹਦੀ ਆ, ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣ ਦੇ। ਬਲਕਿ ਜਿਹਨੇ ਇਹ ਪੀੜਤਾ ਜਿਹਦਾ ਸ਼ੋਸ਼ਣ ਹੋਇਆ, ਉਹਨੂੰ ਥ੍ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ। ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕੁਐਸਟ ਦੇ ਕੇ ਆਏ ਹਾਂ ਕਿ ਪਲੀਜ਼ ਟੇਕ ਐਕਸ਼ਨ। ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ, ਸੂਬੇ ਦੇ ਇਹ ਕਾਰਗੁਜ਼ਾਰੀ, ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ। ਜਾ ਕੇ ਹੁਣ ਕੈਨੇਡੀਅਨ ਸੋਇਲ, ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ, ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ। ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਇੰਡੀਪੈਂਡੈਂਟ ਇਨਕੁਆਇਰੀ, ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਹੈ ਬਲਕਾਰ ਸਿੰਘ ਦੀ, ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚੋਂ ਕੇਸ ਇਹਨਾਂ ਨੂੰ ਵਿਡਰਾਅ ਕਰਨਾ ਪਿਆ ਜਦ ਰੌਲਾ ਪਿਆ ਔਰ ਉਹਨਾਂ ਬੱਚਿਆਂ ਨੂੰ, ਇੰਸਪੈਕਟਰਾਂ ਨੂੰ ਨੌਕਰੀ ਮਿਲੀ। ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ। ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ because he is an ex cop. ਨਾ ਸਰਕਾਰ ਨੇ ਕਰਾਉਣੀ ਹੈ, ਤੁਸੀਂ ਜਾਂ ਚੰਡੀਗੜ੍ਹ ਤੋਂ ਕਰਾ ਲਓ ਤੇ ਜਾਂ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ। ਹਾਂ, ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ, ਇੱਕ ਉਪਚਾਰਿਕ ਤੌਰ ਤੇ ਭੇਜ ਦੋ, ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ, ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ। ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦਿਵਾਉਣਾ ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ। ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ, they will be answerable in public domain. Nobody is above law. ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ, ਐਂਡ ਇਹਨਾਂ ਨੂੰ ਛੱਬੀ ਜਨਵਰੀ ਨੂੰ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਤੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ। ਬਹੁਤ ਬਹੁਤ ਧੰਨਵਾਦ।